ਮਸੀਹ ਪਰਿਵਾਰ ਨਾਲ ਸੰਬੰਧ ਰੱਖਦੇ ਵਿਚਾਰੇ, ਇੱਕੋ ਹੀ ਕਮਰਾ ਸੀਗਾ, ਉਹਦੀ ਵੀ ਛੱਤ ਡਿੱਗ ਪਈ ਆ।
ਹਾਂ ਹਾਂ
ਜਿਸ ਦਿਨ ਪੱਚੀ ਤਰੀਕ ਨੂੰ ਛੱਤ ਡਿੱਗੀ ਆ, ਉਸ ਦਿਨ ਮਾਤਾ ਦੀ ਮੌਤ ਹੋਈ ਆ, ਉਸ ਤੋਂ ਅਗਲੇ ਦਿਨ ਹੀ ਪਾਣੀ ਆ ਗਿਆ ਵਾ।
ਹੂੰ
ਤੇ ਇਹਨਾਂ ਨੂੰ ਸੰਸਕਾਰ ਵੀ, ਜਿਹੜਾ ਅੰਤਮ ਸੰਸਕਾਰ ਜੋ ਕ੍ਰਿਸਚਨ ਭਾਈਚਾਰੇ 'ਚ ਰਸਮਾਂ ਹੁੰਦੀਆਂ ਕਿ ਧਰਤੀ 'ਚ ਦਬਾਉਂਦੇ ਆ, ਮੈਂ ਦਿਖਾਊਂਗਾ ਕਿ ਉਹ ਵੀ ਉਹਨਾਂ ਨੂੰ ਘਰੇ ਆਪਣੇ ਉਸੇ ਬੈੱਡਰੂਮ ਜਿਹੜਾ ਕਮਰਾ ਸੀ ਉਹ 'ਚ ਹੀ ਦਬਾਉਣਾ ਪੈ ਗਿਆ।
ਇਹ ਮਗਰ ਸਾਰੇ ਫਿਰ ਗਿਆ ਪਾਣੀ, ਸੱਤ ਸੱਤ ਫੁੱਟ ਪਿੱਛੇ ਡੂੰਘਾ ਹੈ।
ਇਹ ਜਦੋਂ ਘਰ ਡਿੱਗਿਆ, ਤੁਹਾਡੀ ਮਾਤਾ ਦੀ ਵੀ ਕਹਿੰਦੇ ਮੌਤ ਹੋਈ ਆ, ਉਹ ਉਹ ਕਿਵੇਂ ਹੋਈ ਸੀ?
ਉਹ ਇੱਦਾਂ ਹੀ ਹੋ ਗਈ ਕਿ ਢਹਿ ਕੇ।
ਅਟੈਕ ਹੋ ਗਿਆ, ਅਟੈਕ ਹੋ ਗਿਆ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਉਹਨਾਂ ਦਾ ਜਿਹੜਾ ਤੁਸੀਂ ਅੰਤਮ ਸੰਸਕਾਰ ਜਿਹੜਾ ਤੁਸੀਂ ਦਫਨਾਉਣੇ ਹੋ, ਉਹ ਕਿੱਥੇ ਦਫਨਾਇਆ ਹੈ?
ਉਹ ਬਾਹਰ ਹੀ।
ਬਾਹਰ ਹੀ, ਠੀਕ ਹੈ।
ਹਾਂਜੀ।
ਤੇ ਇੱਥੇ ਮਤਲਬ ਡੈਥ ਹੋਈ ਸੀ ਉਹਨਾਂ ਦੀ?
ਹਾਂਜੀ।
ਕਈ ਵੀਡੀਓ ਆ ਜਾਂਦੀਆਂ ਮਤਲਬ ਕਿ ਇਹ ਮਸੀਹ ਹੈ ਜੀ, ਇਹ ਉਦੋਂ ਪ੍ਰਸ਼ਾਦਾ ਨਹੀਂ ਛਕਦੇ, ਸ਼ੈਤਾਨ ਦਾ ਕਹਿੰਦੇ ਆ। ਮਤਲਬ ਕੀ ਲੱਗਦਾ ਤੁਹਾਨੂੰ ਵੀ ਆਹ ਸਮਾਂ ਹੈ ਜਦੋਂ ਇਹੋ ਜਿਹੀਆਂ ਗੱਲਾਂ ਨਹੀਂ, ਇਹ ਗੱਲਾਂ ਬਾਅਦ 'ਚ ਵੀ ਹੋ ਜਾਣਗੀਆਂ? ਜਿਵੇਂ ਤੁਸੀਂ ਆਏ ਹੋ, ਠੀਕ ਹੈ, ਤੁਸੀਂ ਇਹਨਾਂ ਦੀ ਬਾਂਹ ਫੜ ਰਹੇ ਹੋ, ਵੀ ਇਹ ਗੱਲਾਂ ਤੋਂ ਆਪਾਂ ਨੂੰ ਗੁਰੇਜ਼, ਜਿਵੇਂ ਤੁਸੀਂ ਇਹ ਪਹਿਲ ਕੀਤੀ ਹੈ ਵੀ ਹੁਣ ਗੁਰੇਜ਼ ਕਰਨਾ ਚਾਹੀਦਾ।
ਇਨਸਾਨ ਦਾ ਕੋਈ ਦੋਸ਼ ਨਹੀਂ ਆ ਵੀ ਕਿਹਨੂੰ ਫੋਲੋ ਕਰ ਰਿਹਾ, ਕਿਹਨੂੰ ਨਹੀਂ ਫੋਲੋ ਕਰ ਰਿਹਾ। ਇਸ ਵਾਸਤੇ ਅਸੀਂ ਤੇ ਗੁਰੂ ਨਾਨਕ ਸਾਹਿਬ ਦੇ ਸਿਧਾਂਤ ਤੇ ਪਹਿਰਾ ਦਿੰਦੇ। ਭਾਈ ਕਨ੍ਹਈਆ ਜੀ, ਇਹ ਸਾਨੂੰ ਇਹ ਸਾਡੀਆਂ ਸਾਡੀਆਂ ਜਿਹੜੀਆਂ ਸਾਡੇ ਨਾਲ ਲੜਾਈ ਤੇ ਨਹੀਂ ਲੜ ਰਹੇ ਫਿਜ਼ੀਕਲ, ਸਾਡੇ ਤੇ ਕਿਰਪਾਨਾਂ ਨਾਲ ਵਾਰ ਤੇ ਨਹੀਂ ਕਰ ਰਹੇ, ਸਾਡੇ ਸਿਰ ਤੇ ਨਹੀਂ ਲਾਹ ਰਹੇ।
ਹੂੰ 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 ਹੂੰ
ਉਸ ਜੰਗਾਂ ਦੇ ਵਿੱਚ ਤੇ ਮੁਗਲ ਫੌਜਾਂ ਦੇ ਨਾਲ ਸਾਡੇ ਸਿੱਖ ਫੌਜਾਂ ਦੀਆਂ ਲੜਾਈਆਂ ਹੁੰਦੀਆਂ ਸੀ, ਠੀਕ ਹੈ ਨਾ, ਗਾਟੇ ਲਾਏ ਜਾਂਦੇ ਸੀ ਤੇ ਭਾਈ ਕਨ੍ਹਈਆ ਜੀ ਮਲਮ ਪੱਟੀ ਕਰੀ ਜਾਂਦੇ ਸੀ।
ਹੂੰ ਹੂੰ ਇਹ ਇਹ ਜਿਹੜਾ ਤੁਹਾਡਾ ਘਰ ਡਿੱਗਿਆ ਹੈ, ਇਹਦੇ ਸੰਬੰਧੀ ਕੋਈ ਆਇਆ ਤੁਹਾਡੀ ਸਾਰ ਲੈਣ, ਕੋਈ ਪੁੱਛ?
ਨਹੀਂ, ਹੋਰ ਨਹੀਂ ਆਇਆ।
ਕੋਈ ਨਹੀਂ ਆਇਆ?
ਨਹੀਂ ਆਇਆ।
ਕੋਈ ਸੰਸਥਾ ਆਈ ਹੋਵੇ?
ਨਹੀਂ ਨਹੀਂ, ਅੰਮ੍ਰਿਤਪਾਲ ਵੱਲੋਂ ਆਏ ਆ।
ਅੰਮ੍ਰਿਤਪਾਲ ਵੱਲੋਂ ਆਏ।
ਹਾਂਜੀ।
ਇਹ ਘਰ ਮੀਂਹ ਤੋਂ ਮਤਲਬ ਪੈਣ ਤੋਂ ਕਿੰਨੇ ਦਿਨਾਂ ਬਾਅਦ ਡਿੱਗ ਪਿਆ ਸੀ ਤੁਹਾਡਾ?
ਇਹ ਦੂਜੇ ਦਿਨ ਤੀਜੇ ਦਿਨ ਡਿੱਗਿਆ।
ਤੇ ਫਿਰ ਬਾਅਦ ਚ ਟਾਈਮ ਪਾਸ ਕਿੱਥੇ ਕੀਤਾ?
ਉਹ ਗੁਆਂਢੀਆਂ ਵੱਲ ਕੀਤਾ ਜੀ।
ਗੁਆਂਢੀਆਂ ਦੀ। ਤੇ ਸਮਾਨ ਸਮੂਨ ਸਾਰਾ?
ਹਾਂਜੀ। ਸਮਾਨ ਕੁਛ ਇਹ ਹੀ ਅਤੇ ਕੁਛ ਖਰਾਬ ਹੋ ਗਿਆ ਅਤੇ ਕੁਛ ਜਿਹੜੀ ਅਲਮਾਰੀ ਉਹ ਹੀ ਹੈ।
ਡੇਰਾ ਬਾਬਾ ਨਾਨਕ ਦਾ ਬਲਾਕ ਹੈਗਾ ਵਾ, ਪਿੰਡ ਹੈਗਾ ਤਲਵੰਡੀ ਗੁਰਾਇਆਂ, ਗ੍ਰੰਥੀ ਸਿੰਘ ਦਾ ਨਾਂ ਗੁਰਮੇਜ ਸਿੰਘ ਜੀ ਭਾਈ ਸਾਹਿਬ, ਛਿਆਨਵੇਂ ਅੱਠ ਇੱਕੀ ਨੌਂ ਛੇ ਅੱਠ ਦੋ ਇੱਕ ਜ਼ੀਰੋ ਛਿਆਸੀ ਪੱਚੀ ਜ਼ੀਰੋ ਅੱਠ ਛੇ ਦੋ ਪੰਜ। ਇਹਨਾਂ ਤੋਂ ਅੱਠ ਤਰੀਕ ਤੱਕ ਪਹੁੰਚਾਓ, ਨਹੀਂ ਤੇ ਅੱਠ ਤਰੀਕ ਨੂੰ ਅਸੀਂ ਇਹਨਾਂ ਜਿਹੜੇ ਪਿੰਡ ਦੇ ਮੌਜੂਦਾ ਵਾਸੀ ਇਹਨਾਂ ਦੀ ਹਾਜ਼ਰੀ 'ਚ ਅਸੀਂ ਪੰਜਾਹ ਹਜ਼ਾਰ ਦੀ ਸੇਵਾ ਕਰਕੇ ਜਾਵਾਂਗੇ।
Lok Awaz Tv ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਹੁਣ ਜਦੋਂ ਪਾਣੀ ਘਟਣਾ ਸ਼ੁਰੂ ਹੋਇਆ ਤਾਂ ਪਿੰਡਾਂ ਦੇ ਵਿੱਚ ਜਦ ਆ ਕੇ ਦੇਖੀਦਾ ਤਾਂ ਉੱਥੇ ਪਤਾ ਲੱਗਦਾ ਹੈ ਕਿ ਹੜ੍ਹਾਂ ਨੇ ਕੀ ਕੀ ਨੁਕਸਾਨ ਕੀਤਾ। ਅਸੀਂ ਇਸ ਵਕਤ ਇੱਕ ਘਰ ਦੇ ਵਿੱਚ ਹਾਂ ਜਿਹੜਾ ਗਰੀਬ ਪਰਿਵਾਰ ਦਾ ਘਰ ਹੈ, ਮਜ਼ਦੂਰ ਪਰਿਵਾਰ ਹੈ, ਮਸੀਹ ਭਾਈਚਾਰੇ ਨਾਲ ਸੰਬੰਧਿਤ ਹੈ, ਇਸਾਈ ਭਾਈਚਾਰੇ ਨਾਲ ਸੰਬੰਧਿਤ ਹੈ। ਉਹਨਾਂ ਦੇ ਘਰ ਦੀ ਛੱਤ ਡਿੱਗ ਪਈ, ਇੱਧਰੋਂ ਪੂਰਾ ਜਿਹੜਾ ਦੋ ਕਮਰੇ ਸੀ ਉਹ ਉਹਨਾਂ ਦੀ ਛੱਤ ਡਿੱਗ ਪਈ ਹੈ, ਪੂਰੇ ਤਰੀਕੇ ਨਾਲ ਘਰ ਖਤਮ ਹੋ ਚੁੱਕਿਆ ਹੈ। ਪਰਿਵਾਰ ਸਾਡੇ ਨਾਲ ਹੈ ਕਿ ਬੜੀ ਭਿਆਨਕ ਦਾਸਤਾਨ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਇਸ ਘਰ ਦੀ ਜਿਹੜੀ ਔਰਤ ਸੀ, ਮੁਖੀ ਔਰਤ ਸੀ, ਉਹਦਾ ਜਿਹੜਾ ਜੋ ਈਸਾਈ ਧਰਮ ਦੇ ਰੀਤੀ ਰਿਵਾਜਾਂ ਨਾਲ ਜੋ ਵੀ ਅੰਤਮ ਸੰਸਕਾਰ ਹੋਣਾ ਹੁੰਦਾ ਹੈ, ਉਹ ਵੀ ਇਸ ਘਰ ਦੇ ਵਿੱਚ ਹੀ ਉਹਦੀ ਕਬਰ ਪੱਟਣੀ ਪਈ ਤੇ ਇੱਥੇ ਹੀ ਕਰਨਾ ਪਿਆ ਕਿਉਂਕਿ ਬਾਹਰ ਹੜ੍ਹ ਆਏ ਹੋਏ ਸੀ। ਸਾਰੀ ਗੱਲਬਾਤ ਕਰਦੇ ਹਾਂ। ਕੀ ਨਾਮ ਬਾਈ ਤੁਹਾਡਾ?
ਮੇਰਾ ਨਾਂ ਸ਼ਾਮਲ ਸੀ।
ਸ਼ਾਮਾ ਜੀ। ਸ਼ਾਮਾ ਜੀ, ਇਹ ਕ- ਕਦੋਂ ਡਿੱਗਿਆ ਤੁਹਾਡਾ ਘਰ?
ਇਹ ਪਾਣੀ ਤੋਂ ਬਾਅਦ ਡਿੱਗਾ ਜੀ।
ਹੜ੍ਹ ਆ ਗਏ ਸੀ ਜਦੋਂ?
ਹਾਂਜੀ।
ਪਾਣੀ ਆ ਗਿਆ ਸੀ ਤੁਹਾਡੇ?
ਹਾਂਜੀ, ਇਹ ਮਗਰ ਸਾਰੇ ਫਿਰ ਗਿਆ ਪਾਣੀ, ਸੱਤ ਸੱਤ ਫੁੱਟ ਪਿੱਛੇ ਡੂੰਘਾ ਆ।
ਸੱਤ ਸੱਤ ਡੂੰਘਾ ਹੈ। ਉਹ ਸਾਰੇ ਪਾਣੀ ਡਿੱਗ ਪਏ, ਤੁਹਾਡਾ ਘਰ ਡਿੱਗ ਪਿਆ ਸੀ ਹੈਂ।
ਹਾਂਜੀ। ਹਾਂਜੀ ਹਾਂਜੀ।
ਤੇ ਇਹ ਜਦੋਂ ਘਰ ਡਿੱਗਿਆ, ਤੁਹਾਡੀ ਮਾਤਾ ਦੀ ਵੀ ਕਹਿੰਦੇ ਅ, ਮੌ- ਮੌਤ ਹੋਈ ਆ, ਉਹ ਉਹ ਕਿਵੇਂ ਹੋਈ ਸੀ?
ਉਹ ਇੱਦਾਂ ਹੀ ਹੋ ਗਈ ਕਿ ਅਟੈਕ ਹੀ।
ਅਟੈਕ ਹੋ ਗਿਆ।
ਹਾਂਜੀ।
ਅਟੈਕ ਹੋ ਗਿਆ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਉਹਨਾਂ ਦਾ ਜਿਹੜਾ ਤੁਸੀਂ ਅੰਤਮ ਸੰਸਕਾਰ ਜਿਹੜਾ ਤੁਸੀਂ ਦਫਨਾਉਣੇ ਹੋ, ਉਹ ਕਿੱਥੇ ਦਫਨਾਇਆ ਹੈ?
ਉਹ ਬਾਹਰ ਹੀ।
ਬਾਹਰ ਹੀ?
ਹਾਂਜੀ।
ਠੀਕ ਹੈ। ਤੇ ਇੱਥੇ ਮਤਲਬ ਡੈਥ ਹੋਈ ਸੀ ਉਹਨਾਂ ਦੀ?
ਹਾਂਜੀ।
ਤੇ ਹੁਣ ਇਹ ਇਹ ਜਿਹੜਾ ਤੁਹਾਡਾ ਘਰ ਡਿੱਗਿਆ ਹੈ, ਇਹਦੇ ਸੰਬੰਧੀ ਕੋਈ ਆਇਆ ਤੁਹਾਡੀ ਸਾਰ ਲੈਣ, ਕੋਈ ਪੁੱਛਣ?
ਨਹੀਂ, ਹੋਰ ਨਹੀਂ ਆਇਆ।
ਕੋਈ ਨਹੀਂ ਆਇਆ?
ਨਹੀਂ ਆਇਆ।
ਕੋਈ ਸੰਸਥਾ ਆਈ ਹੋਵੇ?
ਨਹੀਂ ਨਹੀਂ, ਅੰਮ੍ਰਿਤਪਾਲ ਵੱਲੋਂ ਆਏ ਆ ਜੀ।
ਅੰਮ੍ਰਿਤਪਾਲ ਵੱਲੋਂ ਆਏ।
ਹਾਂਜੀ।
ਇਹ ਇਹ ਘਰ ਮੀਂਹ ਤੋਂ ਮਤਲਬ ਪੈਣ ਤੋਂ ਕਿੰਨੇ ਦਿਨਾਂ ਬਾਅਦ ਡਿੱਗ ਪਿਆ ਸੀ ਤੁਹਾਡਾ?
ਇਹ ਦੂਜੇ ਦਿਨ ਤੀਜੇ ਦਿਨ ਡਿੱਗ ਗਿਆ।
ਤੇ ਫਿਰ ਬਾ- ਬਾਅਦ ਚ ਟਾਈਮ ਪਾਸ ਕਿੱਥੇ ਕੀਤਾ?
ਉਹ ਗੁਆਂਢੀਆਂ ਵੱਲ ਕੀਤਾ ਜੀ।
ਗੁਆਂਢੀਆਂ ਲਈ। ਤੇ ਸਮਾਨ ਸਮੂਨ ਸਾਰਾ?
ਹਾਂਜੀ। ਸਮਾਨ ਕੁਛ ਇਹ ਹੀ ਅਤੇ ਕੁਛ ਖਰਾਬ ਹੋ ਗਿਆ ਅਤੇ ਕੁਛ ਜਿਹੜੀ ਅਲਮਾਰੀ ਉਹ ਹੀ ਹੈ ਬਸ।
ਉਹੀ ਹੈ।
ਹਾਂਜੀ।
ਭੈਣ ਜੀ, ਸਾਰਾ ਹੀ ਸ- ਮਤਲਬ ਸਮਾਨ ਵੀ ਥੱਲੇ ਆ ਗਿਆ ਸੀ?
ਹਾਂਜੀ। ਕੱਪੜੇ ਕੱਪੜੇ ਵੀ ਹਾਂਜੀ ਖਰਾਬ ਹੋ ਗਏ ਸਾਡੇ ਇਸ ਤਰ੍ਹਾਂ ਹੀ।
ਕਿੰਨਾ ਕੁ ਨੁਕਸਾਨ ਹੋਇਆ? ਕੱਪੜੇ ਵੀ ਖਰਾਬ ਹੋ ਗਏ।
ਹਾਂਜੀ।
ਹੂੰ, ਠੀਕ। ਤਾਂ ਹੁਣ ਇਹ ਇਹ ਅ, ਭ- ਭਾਈ ਅੰਮ੍ਰਿਤਪਾਲ ਦੀ ਟੀਮ ਆਈ ਹੈ ਤੁਹਾਡੀ ਮਦਦ ਕਰਨ?
ਹਾਂਜੀ, ਅੰਮ੍ਰਿਤਪਾਲ ਦੀ ਟੀਮ ਆਈ।
ਠੀਕ ਹੈ।
ਹਾਂਜੀ।
ਕੀ ਕਿਸ ਤਰੀਕੇ ਨਾਲ ਤੁਹਾਨੂੰ ਪਤਾ ਲੱਗਿਆ ਜੀ? ਮਤਲਬ ਇੱਕ ਪਾਸੇ ਇਹ ਵੀ ਇੱਕ ਸਵਾਲ ਹੈ ਕਿ ਚਰਚਾ ਚੱਲ ਪੈਂਦੀ ਹੈ ਕਿ ਦੇਖੋ ਜੀ ਮਸੀਹ ਹੈ, ਲੰਗਰ ਨੂੰ ਲੈ ਕੇ ਵੀ ਕਈ ਚਰਚਾਵਾਂ ਚੱਲ ਪੈਂਦੀਆਂ, ਪਰ ਉਹ ਜਦੋਂ ਸਮੱਸਿਆਵਾਂ ਹੋਣ, ਮੁਸੀਬਤਾਂ ਹੋਣ, ਉਦੋਂ ਇਹ ਚੀਜ਼ਾਂ ਛੋਟੀਆਂ ਲੱਗਦੀਆਂ ਵੀ ਆਪਾਂ ਨੂੰ ਹੁਣ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਕੋਈ ਕੀ ਸੋਚ ਰਿਹਾ ਕਿ ਤੁਸੀਂ ਕਿਉਂ ਸੋਚਿਆ ਵੀ ਇਹਨਾਂ ਦੀ ਬਾਂਹ ਫੜਨੀ ਪੈਣੀ ਹੈ, ਚਾਹੇ ਇਹ ਕਿਸੇ ਵੀ ਧਰਮ ਨਾਲ ਸੰਬੰਧਿਤ?
ਸਿੱਧੂ ਸਾਹਿਬ, ਅ, ਅਕਾਲੀ ਦਲ ਵਾਰਸ ਪੰਜਾਬ ਜਿਹੜਾ ਵਾ ਨਾ, ਉਹ ਗੁਰੂ ਨਾਨਕ ਸਾਹਿਬ ਦੇ ਸਿਧਾਂਤ ਤੇ ਪਹਿਰਾ ਦਿੰਦਾ, ਅਵਲ ਅੱਲੇ ਨੂਰ ਪਾਇਆ ਕੁਦਰਤ ਕੇ ਸਭ ਬੰਦੇ।
ਹੂੰ ਹੂੰ ਹੂੰ
ਸੋ ਸਾਡਾ ਇੱਥੇ ਨੇੜੇ ਹੀ ਇੱਕ ਬੇਸ ਕੈਂਪ ਚੱਲ ਰਿਹਾ ਵਾ, ਇਹ ਪਿੰਡ ਹੈਗਾ ਤਲਵੰਡੀ ਗੁਰਾਇਆ, ਬਲਾਕ ਡੇਰਾ ਬਾਬਾ ਨਾਨਕ।
ਠੀਕ ਹੈ, ਹਾਂ
ਸਾਡਾ ਅਕਾਲੀ ਦਲ ਵਾਰਸ ਕਾ- ਪੰਜਾਬ ਦਾ ਰਾਹਤ ਕੈਂਪ ਇੱਕ ਡੇਢ ਗਵਾਰ ਪਿੰਡ ਲਾਗੇ ਇਹਨਾਂ ਦੇ ਪੈਂਦਾ ਆ।
ਹੂੰ
ਸਾਡੀ ਪਰਸੋਂ ਟੀਮ ਇੱਥੇ ਇਨਕੁਆਇਰੀ ਕਰਨ ਆਈ ਸੀ ਪਿੰਡ 'ਚ ਅਚਾਰੇ ਕੱਲ੍ਹ ਕਿ ਪਿੰਡ ਦੇ ਵਿੱਚ ਪਸ਼ੂਆਂ ਨੂੰ ਅਚਾਰ ਕਿਹਨੂੰ ਚਾਹੀਦਾ ਵਾ, ਤੂੜੀ ਕਿਹਨੂੰ ਚਾਹੀਦੀ ਹੈ। ਘਰ ਘਰ ਜਾ ਕੇ ਅਸੀਂ ਲੋੜੀਂਦਾ ਸਮਾਨ ਪਹੁੰਚਾਉਂਦੇ ਹਾਂ।
ਜੀ,
ਇੱਕ ਦਿਨ ਪਹਿਲਾਂ ਇਨਕੁਆਇਰੀ ਕਰਦੇ ਹਾਂ, ਅਗਲੇ ਦਿਨ ਪਹੁੰਚਾ ਦਿੰਦੇ ਹਾਂ।
ਠੀਕ ਹੈ ਜੀ
ਉੱਥੇ ਹੀ ਸਾਡੇ ਜਿਹੜੇ ਸੇਵਾਦਾਰ ਸੀ, ਉਹਨਾਂ ਨੂੰ ਵਲੰਟੀਅਰ ਨੂੰ ਪਤਾ ਲੱਗਾ ਕੱਲ੍ਹ ਕੱਲ੍ਹ ਚਾਰ ਤਰੀਕ ਸੀਗੀ ਕਿ ਇਸ ਪਿੰਡ ਦੇ ਵਿੱਚ ਇੱਕ ਘਟਨਾ ਵਾਪਰੀ ਆ ਕਿ ਉਹਨਾਂ ਦੇ ਮਸੀਹ ਪ- ਪਰਿਵਾਰ ਨਾਲ ਸੰਬੰਧ ਰੱਖਦੇ ਵਿਚਾਰੇ, ਇੱਕੋ ਹੀ ਕਮਰਾ ਸੀਗਾ, ਉਹਦੀ ਵੀ ਛੱਤ ਡਿੱਗ ਪਈ ਆ।
ਜੀ, ਹਾਂ ਹਾਂ ਹਾਂ
ਜਿਸ ਦਿਨ ਪੱਚੀ ਤਰੀਕ ਨੂੰ ਛੱਤ ਡਿੱਗੀ ਆ, ਉਸ ਦਿਨ ਮਾਤਾ ਦੀ ਮੌਤ ਹੋਈ ਆ, ਉਸ ਤੋਂ ਅਗਲੇ ਦਿਨ ਹੀ ਪਾਣੀ ਆ ਗਿਆ ਵਾ ਤੇ ਇਹਨਾਂ ਨੂੰ ਸੰਸਕਾਰ ਵੀ ਜਿਹੜਾ ਅੰਤਮ ਸੰਸਕਾਰ ਜੋ ਕ੍ਰਿਸਚਨ ਭਾਈਚਾਰੇ 'ਚ ਰਸਮਾਂ ਹੁੰਦੀਆਂ ਕਿ ਧਰਤੀ 'ਚ ਦਬਾਉਂਦੇ ਆ, ਮੈਂ ਦਿਖਾਊਂਗਾ ਕਿ ਉਹ ਵੀ ਉਹਨਾਂ ਨੂੰ ਘਰੇ ਆਪਣੇ ਉਸੇ ਬੈੱਡਰੂਮ ਜਿਹੜਾ ਕਮਰਾ ਸੀ ਉਹ 'ਚ ਹੀ ਦਬਾਉਣਾ ਪੈ ਗਿਆ, ਕਿਉਂਕਿ ਪਿੰਡ ਦੇ ਆਲੇ ਦੁਆਲੇ ਜਾਂ ਪਿੰਡ ਦੇ ਵਿੱਚ ਗੇਟ ਤੋਂ ਬਾਹਰ ਇੰਨੇ ਬੁਰੇ ਹਾਲਾਤ ਸੀਗੇ ਕਿ ਇੱਥੇ ਮਤਲਬ ਅੱਠ ਅੱਠ ਦਸ ਦਸ ਫੁੱਟ ਪਾਣੀ ਸੀਗਾ। ਸੋ ਜਦੋਂ ਸਾਨੂੰ ਇਹ ਪਤਾ ਲੱਗਾ ਤੇ ਸਾਡੀ ਟੀਮ ਨੇ ਫੈਸਲਾ ਲਿਆ ਕਿ ਆਪਾਂ ਪਹੁੰਚ ਕੇ ਉਹਨਾਂ ਦੀ ਕੋਈ ਮਦਦ ਕਰੀਏ। ਦੇਖੋ, ਅਕਾਲੀ ਦਲ ਵਾਰਸ ਪੰਜਾਬ ਦੇ ਇਸ ਵੇਲੇ ਅਠਾਰਾਂ ਕੈਂਪ ਟੋਟਲ ਪੰਜ ਜ਼ਿਲ੍ਹਿਆਂ 'ਚ, ਫਿਰੋਜ਼ਪੁਰ, ਕਪੂਰਥਲਾ, ਤਰਨਤਾਰਨ ਸਾਹਿਬ, ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਇਹਨਾਂ ਜ਼ਿਲ੍ਹਿਆਂ 'ਚ ਚੱਲ ਰਹੇ ਆ। ਬੜੀ ਵੱਡੀ ਸਾਡੇ ਦੇ ਉੱਤੇ ਆਰਥਿਕ ਜਿਹੜਾ ਖਰਚਾ ਵਾ ਤੇ ਬਹੁਤ ਸਾਰੀਆਂ ਟੀਮਾਂ ਵੈਸੇ ਐਸੇ ਦਾਨੀ ਵੀ ਸਾਡੇ ਕੋਲ ਪਹੁੰਚ ਕੇ ਸਾਡੇ ਨਾਲ ਮੇਲ ਮਿਲਾਪ ਕਰਕੇ ਪਿੰਡਾਂ 'ਚ ਪਹੁੰਚਾ ਰਹੇ ਆ। ਅਸੀਂ ਚਾਰ ਦਿਨ ਦਾ ਕਿਸੇ ਦਾਨੀ ਸੱਜਣ ਨੂੰ ਇੱਕ ਨੂੰ, ਕਿਉਂਕਿ ਵੈਸੇ ਜੇਕਰ ਸਾਰੀ ਜ਼ਿਆਦੀ ਜਿੱਦਾਂ ਤੁਹਾਡੀ ਵੀਡੀਓ ਤੁਹਾਡੀ ਰੀਚ ਬਹੁਤ ਵੱਡੀ ਆ, ਜੇਕਰ ਵੀਡੀਓ ਜ਼ਿਆਦੀ ਵਾਇਰਲ ਹੋ ਜੇ, ਇਹ ਨਾ ਹੋਵੇ ਕਿ ਦਾਨੀ ਸਾਰੇ ਇਸੇ ਬੰਨੇ ਲੱਗ ਜਾਣ ਕਿ ਇਹਨਾਂ ਦਾ ਘਰ ਭਰ ਦੇਣ ਜਾਂ ਇਹਨਾਂ ਦੇ ਮਗਰ ਕੋਈ ਮਾਸਟਰਮਾਈਂਡ ਲੋਕ ਆ ਜਾਣ, ਇਹਨਾਂ ਦੇ ਆਪਣੇ ਅਕਾਊਂਟ ਦੇ ਦੇਣ। ਅਸੀਂ ਇੱਕ ਦਾਨੀ ਸੱਜਣ ਨੂੰ ਅਪੀਲ ਕਰਾਂਗੇ ਤੇ ਟਾਈਮ ਦੇਵਾਂਗੇ ਅੱਠ ਤਰੀਕ ਤੱਕ ਦਾ। ਅੱਜ ਪੰਜ ਹੈਗੀ ਆ, ਜੇਕਰ ਅੱਠ ਤਰੀਕ ਤੱਕ ਇਹਨਾਂ ਤੱਕ ਕੋਈ ਸੇਵਾ ਲੈ ਕੇ ਨਹੀਂ ਪਹੁੰਚੇਗਾ ਤੇ ਅਕਾਲੀ ਦਲ ਵਾਰਸ ਪੰਜਾਬ ਖੜਾ ਵਾ। ਇਹ ਪਿੰਡ ਦੇ ਗਵਾਹ ਨੇ ਸਰਦਾਰ ਇਹ ਡਾਕਟਰ ਕੁਲਵਿੰਦਰ ਸਿੰਘ ਜੀ ਤੇ ਪ੍ਰੇਮ ਸਿੰਘ ਜੀ, ਇਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਪਿੰਡ ਦਾ ਗ੍ਰੰਥੀ ਸਿੰਘ ਦਾ ਮੈਂ ਨੰਬਰ ਪੁੱਛਿਆ ਹੁਣੇ, ਗੁਰਮੇਜ ਸਿੰਘ ਜੀ ਪਿੰਡ ਦੇ ਗ੍ਰੰਥੀ ਸਾਹਿਬ ਨੇ, ਜਿਨ੍ਹਾਂ ਦਾ ਨੰਬਰ ਹੈਗਾ ਛਿਆਨਵੇਂ ਅੱਠ ਇੱਕੀ ਜ਼ੀਰੋ ਛਿਆਸੀ ਪੱਚੀ। ਫਿਰ ਮੈਂ ਰਿਪੀਟ ਕਰਦਾ, ਛਿਆਨਵੇਂ ਅੱਠ ਇੱਕੀ ਜ਼ੀਰੋ ਛਿਆਸੀ ਪੱਚੀ, ਪਿੰਡ ਤਲਵੰਡੀ ਗੁਰਾਇਆ, ਬਲਾਕ ਡੇਰਾ ਬਾਬਾ ਨਾਨਕ, ਬਾਬਾ ਜੀ ਗੁਰਮੇਜ ਸਿੰਘ। ਇਹਨਾਂ ਤੱਕ ਆਪਣੀ ਕੋਈ ਸੇਵਾ ਦਾਨੀ ਸੱਜਣ ਪੰਜਾਹ ਹਜ਼ਾਰ ਪਹੁੰਚਾ ਦੇਵੇ। ਜੇਕਰ ਕੋਈ ਨਹੀਂ ਪਹੁੰਚਾਏਗਾ ਤਾਂ ਅਸੀਂ ਇਹਨਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਆਪ ਅਕਾਲੀ ਦਲ ਵਾਰਸ ਆਣ ਕੇ ਪੰਜਾਹ ਹਜ਼ਾਰ ਰੁਪਏ ਦੀ ਸੇਵਾ ਇਸ ਪਰਿਵਾਰ ਦੀ ਮਦਦ ਕਰੇਗਾ।
ਮਤਲਬ ਜਿਸ ਤਰੀਕੇ ਦੇ ਹਾਲਾਤ ਹੈ, ਕਈ ਵੀਡੀਓ ਆ ਜਾਂਦੀਆਂ ਮਤਲਬ ਕਿ ਇਹ ਮਸੀਹ ਹੈ ਜੀ, ਇਹ ਉਦੋਂ ਪ੍ਰਸ਼ਾਦਾ ਨਹੀਂ ਛਕਦੇ, ਸ਼ੈਤਾਨ ਦਾ ਕਹਿੰਦੇ ਆ। ਮਤਲਬ ਕੀ ਲੱਗਦਾ ਤੁਹਾਨੂੰ ਵੀ ਆਹ ਸਮਾਂ ਹੈ ਜਦੋਂ ਇਹੋ ਜਿਹੀਆਂ ਗੱਲਾਂ ਨਹੀਂ, ਇਹ ਗੱਲਾਂ ਬਾਅਦ ਚ ਵੀ ਹੋ ਜਾਣਗੀਆਂ? ਜਿਵੇਂ ਤੁਸੀਂ ਆਏ ਹੋ, ਠੀਕ ਹੈ, ਤੁਸੀਂ ਇਹਨਾਂ ਦੀ ਬਾਂਹ ਫੜ ਰਹੇ ਹੋ, ਵੀ ਇਹ ਗੱਲਾਂ ਤੋਂ ਆਪਾਂ ਨੂੰ ਗੁਰੇਜ਼, ਜਿਵੇਂ ਤੁਸੀਂ ਇਹ ਪਹਿਲ ਕੀਤੀ ਹੈ ਵੀ ਹੁਣ ਗੁਰੇਜ਼ ਕਰਨਾ ਚਾਹੀਦਾ।
ਨਹੀਂ ਜੀ, ਨਹੀਂ ਨਹੀਂ, ਕਦੀ ਨਹੀਂ। ਵੇਖੋ, ਗੁਰੂ ਸਾਹਿਬ ਨੇ ਕਿਹਾ ਵਾ, ਮਤਲਬ ਜਿਸ ਤਰ੍ਹਾਂ ਜਿਸ ਤਰ੍ਹਾਂ ਜਿਸ ਕਿਸੇ ਦੀ ਮੱਤ ਆ ਨਾ, ਉਸਨੇ ਉਸ ਨਾਲ ਉਹ ਉਹਦੀ ਮੱਤ ਜੇਕਰ ਪਾਈ ਆ ਤੇ ਉਹ ਆਪ ਨਹੀਂ ਬੰਦਾ ਫਿ- ਉਹਦਾ ਮਤਲਬ ਚਿੱਪ ਕਾਰਡ, ਮੈਮਰੀ ਕਾਰਡ ਉਹਨੇ ਆਪ ਨਹੀਂ ਫਿੱਟ ਕਰਾਇਆ, ਉਹ ਅਕਾਲ ਪੁਰਖ ਨੇ ਪਾ ਕੇ ਭੇਜਿਆ। ਉਹਦਾ ਕੋਈ ਦੋਸ਼ ਨਹੀਂਗਾ, ਇਨਸਾਨ ਦਾ ਕੋਈ ਦੋਸ਼ ਨਹੀਂ ਆ ਵੀ ਉਹ ਕਿਹਨੂੰ ਫੋਲੋ ਕਰ ਰਿਹਾ, ਕਿਹਨੂੰ ਨਹੀਂ ਫੋਲੋ ਕਰ ਰਿਹਾ। ਇਸ ਵਾਸਤੇ ਅਸੀਂ ਤੇ ਗੁਰੂ ਨਾਨਕ ਸਾਹਿਬ ਦੇ ਸਿਧਾਂਤ ਤੇ ਪਹਿਰਾ ਦਿੰਦੇ। ਭਾਈ ਕਨ੍ਹਈਆ ਜੀ ਇਹ ਸਾਨੂੰ ਇਹ ਸਾਡੀਆਂ ਸਾਡੀਆਂ ਜਿਹੜੀਆਂ ਸਾਡੇ ਨਾਲ ਲੜਾਈ ਤੇ ਨਹੀਂ ਲੜ ਰਹੇ ਫਿਜ਼ੀਕਲ, ਸਾਡੇ ਤੇ ਕਿਰਪਾਨਾਂ ਨਾਲ ਵਾਰ ਤੇ ਨਹੀਂ ਕਰ ਰਹੇ, ਸਾਡੇ ਸਿਰ ਤੇ ਨਹੀਂ ਲਾਹ ਰਹੇ। ਉਸ ਜੰਗਾਂ ਦੇ ਵਿੱਚ ਤੇ ਮੁਗਲ ਫੌਜਾਂ ਦੇ ਨਾਲ ਸਾਡੇ ਸਿੱਖ ਫੌਜਾਂ ਦੀਆਂ ਲੜਾਈਆਂ ਹੁੰਦੀਆਂ ਸੀ, ਠੀਕ ਹੈ ਨਾ, ਗਾਟੇ ਲਾਏ ਜਾਂਦੇ ਸੀ ਤੇ ਭਾਈ ਕਨ੍ਹਈਆ ਜੀ ਮਲਮ ਪੱਟੀ ਕਰੀ ਜਾਂਦੇ ਸੀ, ਉਹਨਾਂ ਨੂੰ ਪਾਣੀ ਵੀ ਪਿਆਈ ਜਾਂਦੇ ਸੀ। ਫਿਰ ਜੇਕਰ ਅਸੀਂ ਇਹਨਾਂ ਗੱਲਾਂ ਵਿੱਚ ਪੈ ਗਏ ਆਮ ਧਰਮਾਂ ਵਾਂਗੂ, ਫਿਰ ਤੇ ਅਸੀਂ ਭਾਈ ਕਨ੍ਹਈਆ ਦੇ ਫਿਰ ਫੋਲੋਵਰ ਨਾ ਹੋਏ, ਫਿਰ ਤੇ ਅਸੀਂ ਗੁਰੂ ਨਾਨਕ ਸਾਹਿਬ ਨੂੰ ਬਸ ਕਹਿਣ ਨੂੰ ਹੀ ਮੰਨਦੇ ਹਾਂ, ਪਰ ਉਹਨਾਂ ਦੀ ਨਹੀਂ ਮੰਨਦੇ ਹੋਏ। ਫਿਰ ਅੱਛਾ, ਐਸੇ ਇਸ ਦਾ ਸਾਡੇ ਕੋਲ ਤੇ ਗੁੱਜਰ ਆਉਂਦੇ ਨੇ ਉੱਥੇ। ਸਾਡੇ ਜਿਹੜੇ ਬੇਸ ਕੈਂਪ ਹੈਗਾ ਇੱਥੇ ਡੇਰੇ ਡੇਰਾ ਬਾਬਾ ਨਾਨਕ ਨੇੜੇ, ਉਹ ਕੈਂਪ ਦਾ ਨਾਂ ਹੈਗਾ ਡੇਢ ਕੁਵਾਰ। ਇੱਕ ਹੈਗਾ ਵਾ ਉਹਦੇ ਡੇਰਾ ਬਾਬਾ ਨਾਨਕ ਦੇ ਬਿਲਕੁਲ ਕੋਲ, ਇਹ ਕਲਾਨੌਰ ਕੋਲ ਆ, ਉਹਦਾ ਕੈਂਪ ਦਾ ਨਾਂ ਹੈਗਾ ਵਾ ਧਰਮ ਧਰਮਕੋਟ ਰੰਧਾਵਾ। ਇੱਕ ਹੈਗਾ ਅਜਨਾਲੇ। ਸਾਡੇ ਕੈਂਪਾਂ ਤੇ ਮੁਸਲਮਾਨ ਤੂੜੀ ਲੈਣ ਆਉਂਦੇ ਆ ਨਾ ਜਦੋਂ, ਜਿਹੜੇ ਰੁੜ ਗਏ ਆ, ਉਹ ਜਦੋਂ ਗੁਰੂ ਨਾਨਕ ਦੇ ਘਰ ਆ ਗਏ ਤੇ ਜੋ ਜੀ ਆਵੇ ਫਿਰ ਰਾਜੀ ਜਾਵੇ। ਹਾਂ, ਸ਼ਰਤ ਇੱਕ ਆ ਕਿ ਚਾਹੇ ਸਿੱਖ ਪਰਿਵਾਰ ਆ, ਚਾਹੇ ਕ੍ਰਿਸਚਨ ਪਰਿਵਾਰ ਆ, ਚਾਹੇ ਗੁੱਜਰ ਆ, ਚਾਹੇ ਹਿੰਦੂ ਪਰਿਵਾਰ ਸਾਡੇ ਕੋਲ ਆਉਂਦਾ ਵਾ, ਉਹਦੀ ਅਸੀਂ ਵੈਰੀਫਿਕੇਸ਼ਨ ਜ਼ਰੂਰ ਕਰਦੇ ਹਾਂ।
ਹਾਂ
ਉਹ ਤਾਂ ਕਰਦੇ ਹਾਂ ਕਿ ਇਹ ਨਾ ਹੋਵੇ ਕਿ ਅਸਲ ਲੋੜਵੰਦ ਵਾਂਝੇ ਰਹਿ ਜਾਣ ਤੇ ਜਿਹੜੇ ਜਿਹੜੀ ਚੋਰ ਇਸ ਵੇਲੇ ਜਿਹੜੀ ਆ ਪਈ ਭੁੱਖ ਮਰੀ ਲੋਕਾਂ ਨੂੰ ਸੜਕਾਂ ਤੇ ਆ ਕੇ ਲੁੱਟਣ ਲੱਗੇ ਹੈਗੇ ਆ, ਧਾੜਵੀ ਬਣ ਗਏ ਆ, ਉਹ ਆਪਣੇ ਛੇ ਛੇ ਮਹੀਨੇ ਦਾ ਰਾਸ਼ਨ ਇਕੱਠਾ ਕਰ ਲੈਣ। ਸੋ ਮੈਂ ਦੂਜੇ ਵੀ ਦਾਨੀ ਸੱਜਣਾਂ ਨੂੰ ਅਪੀਲ ਕਰਦਾ ਕਿ ਅਸੀਂ ਇਸ ਵੇਲੇ ਅਸਲ ਹੱਕਦਾਰ ਦਾਨੀ ਸੱਜਣਾਂ ਦੇ ਵਿੱਚ, ਅਸਲ ਹੱਕਦਾਰ ਲੋੜਵੰਦਾਂ ਦੇ ਵਿੱਚ ਤੇ ਦਾਨੀ ਸੱਜਣਾਂ ਦੇ ਵਿੱਚ ਇੱਕ ਪੁਲ ਦਾ ਕੰਮ ਕਰ ਰਹੇ ਹਾਂ। ਕੋਈ ਵੀ ਦਾਨੀ ਸੱਜਣ ਸਾਡੇ ਨਾਲ ਸੰਪਰਕ ਕਰੇ, ਅਸੀਂ ਉਹਨੂੰ ਪਿੰਡ ਦੱਸਾਂਗੇ, ਆਪਣੇ ਹੱਥੀਂ ਜਾ ਕੇ ਦਾਨ ਕਰੇ, ਪਰ ਸਾਨੂੰ ਸਾਡੇ ਕੋਲ ਗਾਈਡਲਾਈਨ ਲੈ ਲੇ। ਤੇ ਦੂਜੀ ਬੇਨਤੀ ਆ, ਜੇਕਰ ਦਾਨੀ ਸੱਜਣ ਕੋਈ ਘਰੋਂ ਕੋਈ ਟਰਾਲੀ ਲੈ ਕੇ ਤੁਰਦਾ ਵਾ, ਦੋ ਦਿਨ ਦਾ ਟਾਈਮ ਕੱਢ ਕੇ ਆਵੇ, ਨਹੀਂ ਤੇ ਉਹਨੂੰ ਰਾਸ਼ਨ, ਚਾਰਾ, ਕੱਪੜੇ ਸੁੱਟ ਕੇ ਜਾਣੇ ਪੈਣਗੇ ਲੋਕਾਂ ਦੇ ਅਗਾੜੀ, ਉਹ ਲੋਕ ਸੰਭਾਲ ਲੈਣਗੇ। ਜੇਕਰ ਆਪਣੇ ਹੱਥੀਂ ਸੇਵਾ ਕਰਨੀ ਆ, ਘੱਟ ਤੋਂ ਘੱਟ ਦੋ ਦਿਨ ਜਾਂ ਤਿੰਨ ਦਿਨ ਦਾਨੀ ਸੱਜਣ ਕੱਢ ਕੇ ਭੇਜਣ, ਪਹੁੰਚਣ ਜਿੱਥੇ ਵੀ ਹੜ੍ਹ ਆਏ ਹੋਏ ਆ, ਫਿਰ ਗਰਾਊਂਡ ਤੇ ਜਾ ਕੇ ਪਹੁੰਚਣ। ਹੁਣ ਪਿੰਡ ਪੈਂਦੇ ਨੇ ਰਮਦਾਸ ਨੇੜੇ, ਡੇਰਾ ਬਾਬਾ ਨਾਨਕ ਨੇੜੇ, ਗੋਲਾ ਢੋਲਾ ਵਗੈਰਾ। ਸਾਡੀ ਟੀਮ ਉੱਥੇ ਕੱਲ੍ਹ ਗਈ ਬੇੜੀ ਪਾ ਕੇ, ਪਸ਼ੂਆਂ ਦਾ ਵੇਟ ਚੌਥਾ ਹਿੱਸਾ ਰਹਿ ਗਿਆ ਉੱਥੇ। ਅੱਜ ਦਸ ਦਿਨ ਹੋ ਗਏ ਆ, ਇੱਕ ਵੀ ਟੁਕੜਾ ਉਹਨਾਂ ਦੇ ਮੂੰਹ 'ਚ ਨਹੀਂ ਪਿਆ। ਤੇ ਜਿਹੜੇ ਸੜਕਾਂ ਦੇ ਨੇੜੇ ਪਿੰਡ ਨੇ, ਮੇਨ ਰੋਡ, ਜਿਹੜੇ ਸਟੇਟ ਹਾਈਵੇ ਲਿੰਕ ਜਾਂ ਜਿਹਨਾਂ ਨੂੰ ਆਪਾਂ ਕਹਿੰਦੇ ਨੈਸ਼ਨਲ ਹਾਈਵੇ, ਹਾਂ, ਉੱਥੇ ਭੰਡਾਰ ਭਰ ਗਏ ਲੋਕਾਂ ਦੇ।
ਜਿੱਥੋਂ ਸੜਕ ਪਹੁੰਚਦੀ ਹੈ, ਹਾਂ।
ਮਤਲਬ ਇਹ ਦਾਨੀ ਸੱਜਣਾਂ ਨੂੰ ਅਪੀਲ ਆ ਕਿ ਗੁਰੂ ਸਾਹਿਬ ਵੀ ਕਹਿੰਦੇ ਅਕਲੀ ਕੀਚੇ ਦਾਨ।
ਹੂੰ ਹੂੰ ਬਿਲਕੁਲ। ਤਾਂ ਇਹ ਉਹ ਪਰਿਵਾਰ ਹੈ ਜਿਹੜਾ ਕਿ ਇਸਾਈ ਧਰਮ ਨਾਲ ਸੰਬੰਧਿਤ ਹੈ। ਬਾਂਹ ਫੜਨ ਇਹਨਾਂ ਦੀ ਆਏ ਹੈ ਵਾਰਸ ਪੰਜਾਬ ਦੀ ਜਥੇਬੰਦੀ, ਜੋ ਕਿ ਭਾਈ ਅੰਮ੍ਰਿਤਪਾਲ ਜਿਹੜੀ ਹੈ ਉਹਨਾਂ ਦੀ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ। ਤਾਂ ਇੱਥੇ ਇਹ ਉਦਾਹਰਨ ਹੈ, ਮਤਲਬ ਜਿਹੜੇ ਲੋਕ, ਕੁਝ ਲੋਕ, ਕੁਝ ਸਾਡੇ ਵੀ ਸਾਥੀ ਇਹ ਫਿੱਟ ਕਰਦੇ ਆ ਜੀ, ਹੁਣ ਇਹ ਤਾਂ ਇਹ ਕਹਿੰਦੇ ਸੀ ਉਸ ਸਮੇਂ, ਉਹ ਸਮਾਂ ਨਹੀਂ ਹੈ। ਜਿਵੇਂ ਉਹਨਾਂ ਨੇ ਕਿਹਾ ਕਿ ਜੇ ਅਸੀਂ ਸੱਚੀ ਭਾਈ ਕਨ੍ਹਈਆ ਦੇ ਵਾਰਸ ਹਾਂ ਤਾਂ ਜਿਹੜਾ ਵੀ ਬੰਦਾ ਉਹਨੂੰ ਸਾਨੂੰ ਇੱਕ ਅੱਖ ਨਾਲ ਦੇਖਣਾ ਪੈਣਾ। ਅੱਜ ਉਹ ਸਮੱਸਿਆ ਦੇ ਵਿੱਚ ਹੈ, ਸਾਨੂੰ ਉਹਦੇ ਨਾਲ ਖੜਨਾ ਪੈਣਾ। ਤੇ ਜੇ ਭਾਈ ਜਿਹੜੇ ਵਾਰਸ ਪੰਜਾਬ ਦੀ ਜਥੇਬੰਦੀ ਨੇ ਕਿਹਾ ਕਿ ਅੱਠ ਤਰੀਕ ਤੱਕ ਕੋਈ ਵੀ ਇੱਕ ਦਾਨੀ ਸੱਜਣ ਇਹਨਾਂ ਦੀ ਜ਼ਿੰਮੇਵਾਰੀ ਚੱਕ ਲਵੇ, ਨਹੀਂ ਫਿਰ ਸਾਡੀ ਜਥੇਬੰਦੀ ਤੇ ਜ਼ਿੰਮੇਵਾਰੀ ਚੱਕੂਗੀ ਤੇ ਇਹਨਾਂ ਦੀ ਜਿਹੜੀ ਹੈ ਉਹ ਆਰਥਿਕ ਮਦਦ ਕੀਤੀ ਜਾਵੇ।
ਗ੍ਰੰਥੀ ਸਾਹਿਬ ਦਾ ਫੋਨ ਨੰਬਰ ਉਹ ਉਹ ਜ਼ਰੂਰ ਪ੍ਰਮੋਟ ਕਰ ਦਿਓ, ਕਿਉਂਕਿ ਅਸੀਂ ਕਿਸੇ ਪਾਰਟੀ ਰਾਹੀਂ ਨਹੀਂ ਪੈਸਾ ਦੇਣਾ ਚਾਹੁੰਦੇ।
ਹਾਂ ਜੀ
ਅਸੀਂ ਚਾਹੁੰਦੇ ਨਹੀਂ ਕਿਸੇ ਪੋਲੀਟੀਕਲ ਪਾਰਟੀ ਦੇ ਬੰਦੇ ਦੇ ਹੱਥ 'ਚ ਪੈਸੇ ਆਉਣ ਜਾਂ ਕਿਸੇ ਸੰਸਥਾ ਦੇ। ਅਸੀਂ ਫਿਰ ਰਿਪੀਟ ਕਰਦੇ ਹਾਂ, ਡੇਰਾ ਬਾਬਾ ਨਾਨਕ ਦਾ ਬਲਾਕ ਹੈਗਾ ਵਾ, ਪਿੰਡ ਹੈਗਾ ਤਲਵੰਡੀ ਗੁਰਾਇਆਂ, ਗ੍ਰੰਥੀ ਸਿੰਘ ਦਾ ਨਾਂ ਗੁਰਮੇਜ ਸਿੰਘ ਜੀ ਭਾਈ ਸਾਹਿਬ, ਛਿਆਨਵੇਂ ਅੱਠ ਇੱਕੀ nine six eight two one zero ਛਿਆਸੀ ਪੱਚੀ ਜ਼ੀਰੋ ਅੱਠ ਛੇ ਦੋ ਪੰਜ। ਇਹਨਾਂ ਤੋਂ ਅੱਠ ਤਰੀਕ ਤੱਕ ਪਹੁੰਚਾਓ, ਨਹੀਂ ਤੇ ਅੱਠ ਤਰੀਕ ਨੂੰ ਅਸੀਂ ਇਹਨਾਂ ਜਿਹੜੇ ਪਿੰਡ ਦੇ ਮੌਜੂਦਾ ਵਾਸੀ ਇਹਨਾਂ ਦੀ ਹਾਜ਼ਰੀ 'ਚ ਅਸੀਂ ਪੰਜਾਹ ਹਜ਼ਾਰ ਦੀ ਸੇਵਾ ਕਰਕੇ ਜਾਵਾਂਗੇ।
ਜੀ। ਤਾਂ ਗੱਲਬਾਤ ਕੀਤੀ, ਪਰਿਵਾਰ ਦੇ ਹਾਲਾਤ ਵੀ ਤੁਸੀਂ ਦੇਖੇ। ਇੱਕ ਵਾਰ ਹਾਂਜੀ,
ਇਹਨਾਂ ਨੂੰ ਕੁਝ ਆਪਾਂ ਸਮਾਨ ਲੈ ਕੇ ਆਂਦਾ ਵਾ ਤੇ ਉਹ ਸਮਾਨ ਆਪਾਂ ਦੇ ਕੇ ਜਾਵਾਂਗੇ।
ਠੀਕ ਹੈ
ਨਹੀਂ ਛੋ- ਦੱਸਣਾ ਤਾਂ ਚਲੋ ਠੀਕ ਹੈ ਨਾ ਵੀ ਉਹ ਆਪਾਂ ਇਹਨਾਂ ਨੂੰ ਦੇ ਕੇ ਜਾਵਾਂਗੇ ਅੱਗੇ ਵੀ।
ਜੀ, ਜਿਹੜੀ ਮੌਕੇ ਤੇ ਇੱਕ ਵਾਰ ਇਹਨਾਂ ਨੇ ਜਿਹੜੀ ਜਿਹੜੀ ਮੌਕੇ ਦੀ ਮਦਦ ਆ।
ਤੋਂ ਪਹਿਲਾਂ ਨਹੀਂ ਮੌਕੇ ਦੀ ਮਦਦ, ਬਾਕੀ ਪਹਿਲਾਂ ਵੀ ਦੇ ਕੇ ਗਏ ਆ ਆਪਾਂ ਇਹਨਾਂ ਨੂੰ, ਅੱਜ ਤੋਂ ਪਹਿਲਾਂ ਵੀ ਆਪਾਂ ਇਹਨਾਂ ਨੂੰ ਸਾਰਾ ਸਮਾਨ ਜਿਹੜਾ ਉਹ ਦੇ ਕੇ ਗਏ ਆ।
ਠੀਕ ਹੈ, ਠੀਕ ਹੈ, ਦੇਖ ਗਏ। ਤਾਂ ਘਰ ਦੇ ਹਾਲਾਤ ਤੁਸੀਂ ਦੇਖ ਹੀ ਸਕਦੇ ਹੋ, ਜਿਸ ਤਰੀਕੇ ਦੇ ਇਹਨਾਂ ਦੇ ਹਾਲਾਤ ਨੇ, ਜਿਸ ਤਰੀਕੇ ਦੇ ਇਹਨਾਂ ਤੇ ਬੀਤ ਰਹੀ ਹੈ। ਚੋ ਚੰਗੀ ਗੱਲ ਹੈ, ਸਾਰੇ ਇਸ ਵਕਤ ਮਨੁੱਖਤਾ ਦੀ ਸੇਵਾ ਦੇ ਵਿੱਚ ਆਪਾਂ ਜੁਟੇ ਹੋਏ ਹਾਂ ਤੇ ਉਸ ਤਰੀਕੇ ਦੇ ਨਾਲ ਹੀ ਖੜੀਏ ਇੱਕ ਦੂਜੇ ਨਾਲ, ਨਾ ਧਰਮ ਦੇਖੀਏ, ਨਾ ਜਾਤ, ਨਾ ਮਜ਼ਹਬ। ਹੁਣ ਲੋੜ ਹੈ ਮਨੁੱਖ ਨੂੰ ਮਨੁੱਖ ਦੇ ਨਾਲ ਖੜਨ ਦੀ।